ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪਰਵਿੰਦਰ ਸਿੰਘ, ਪਿੰਡ ਕਰਾਲਾ, ਜ਼ਿਲ੍ਹਾ ਮੋਹਾਲੀ। ਅਸੀਂ ਅੱਜ ਪੰਜਾਬ ਦੇ ਮੌਜੂਦਾ ਸਮੇਂ ਨੂੰ ਦੇਖਦੇ ਹੋਏ ਕਿ ਜੋ ਕਿ ਤਾਪਮਾਨ ਬਹੁਤ ਜ਼ਿਆਦਾ ਵੱਧ ਰਿਹਾ ਹੈ, ਗਰਮੀ ਵੱਧ ਰਹੀ ਹੈ, ਮੀਂਹ ਪੈਣੇ ਬਹੁਤ ਘੱਟ ਹੋ ਗਏ ਹਨ ਅਤੇ ਪਾਣੀ ਦਾ ਪੱਧਰ ਹਰ ਸਾਲ ਨੀਚੇ ਜਾ ਰਿਹਾ ਹੈ। ਅਸੀਂ ਇਹਨਾਂ ਸਾਰੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ, ਜਿੱਦਾਂ ਸਾਡੇ ਸੀਨੀਅਰ ਅਧਿਕਾਰੀ ਦੱਸਦੇ ਹਨ ਕਿ ਹੁਣ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਬੂਟੇ ਲਾਉਣ ਦੀ ਬਹੁਤ ਜ਼ਿਆਦਾ ਲੋੜ ਹੈ, ਅਸੀਂ ਉਸ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਪਿੰਡ ਕਰਾਲਾ ਦੇ ਗਰਾਊਂਡ ਦੇ ਵਿੱਚ ਇਹ ਬੂਟੇ ਲਗਵਾ ਰਹੇ ਹਾਂ। ਉਹ ਬੱਚਿਆਂ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਪਿੰਡ ਕਰਾਲਾ ਦੇ ਵਿੱਚ ਸੱਠ ਬੂਟਿਆਂ ਦੀ ਸੇਵਾ ਕਰੀ ਹੈ ਤੇ ਮੇਰੀ ਸਾਰੇ ਨਗਰ ਨੂੰ ਵੀ ਇਹੀ ਬੇਨਤੀ ਹੈ ਕਿ ਤੁਸੀਂ ਵੀ ਵੱਧ ਚੜ੍ਹ ਕੇ ਬੂਟੇ ਲਾਓ, ਤਾਂ ਜੋ ਆਪਾਂ ਆਪਣਾ ਵਾਤਾਵਰਨ ਸਾਫ਼ ਰੱਖ ਸਕੀਏ ਅਤੇ ਆਉਣ ਵਾਲੇ ਭਵਿੱਖ ਨੂੰ ਅਸੀਂ ਬਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਧਰ ਨੂੰ ਘੁਮਾਏ ਰੱਖੇ?